ਕਿੱਦਾਂ ਦੀ ਲੱਗੀ ਸਾਈਕਲ? ਬੋਲ ਕੇ ਕਹੀਦਾ ਹੁੰਦਾ ਪੁੱਤ।
ਬਹੁਤ ਅੱਛੀ।
ਬਹੁਤ ਅੱਛੀ। ਕੁਛ ਨਹੀਂ ਐਡ ਕੀਤਾਗਾ, ਮੂਲੀਆਂ ਨੇ ਪਾਣੀ ਜ਼ਰੂਰ ਛੱਡਿਆਗਾ ਤੇ ਆਪਾਂ ਹੋਰ ਕੁਛ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੈ ਕੇ ਆ ਗਏ ਜੀ ਨਿਊ ਵਲੌਗ ਤੇ ਇੱਧਰ ਮਾਹੀ ਲਈ ਸਰਪ੍ਰਾਈਜ਼ ਲਿਆਂਦਾ ਸੀਗਾ। ਆ ਦੇਖੋ ਸਾਈਕਲੀ, ਤੇ ਇਹ ਸਾਈਕਲ ਚਲਾਈ ਜਾ ਰਹੀ ਹੈ ਬਾਰ-ਬਾਰ। ਕਿੱਦਾਂ ਦੀ ਲੱਗੀ ਸਾਈਕਲ? ਬੋਲ ਕੇ ਕਹੀਦਾ ਹੁੰਦਾ ਪੁੱਤ।
ਬਹੁਤ ਅੱਛੀ।
ਬਹੁਤ ਅੱਛੀ।
ਹਾਂ, ਪਿੱਛੇ ਬੈਠਣਾ ਪੜਾ।
ਪਿੱਛੇ ਬੈਠਣਾ ਪੈ। ਤੇ ਮਾਹੀ ਦਾ ਕੱਲ ਹੈਗਾ ਗਾ ਬਰਥਡੇ ਤੇ ਇਹਨੂੰ ਸਰਪ੍ਰਾਈਜ਼ ਮਿਲ ਗਿਆ ਅੱਜ ਹੀ, ਤੇ ਹਨਾ ਇਹਨੂੰ ਸਰਪ੍ਰਾਈਜ਼ ਦੇਤਾ ਸੀ, ਮਤਲਬ ਕਿ ਸਾਈਕਲ ਹੀ ਲਿਆ ਕੇ ਦੇਤੀ ਆ। ਤੇ ਇੱਧਰ ਇਹਦੇ ਹਨਾ ਆਹ ਬੱਚਿਆਂ ਲਈ ਬਿਸਕਿਟ ਵਗੈਰਾ ਤੇ ਇੱਥੇ ਕੱਪ ਕੇਕ ਇਹ ਸਕੂਲ ਵਾਸਤੇ, ਤੇ ਇਹ ਲਿਆ ਕੇ ਰੱਖ ਲਿਆ। ਪੇਸਟਰੀਆਂ ਦੇ ਵਿੱਚ ਰੱਖੀਆਂ ਪਈਆਂ ਨੇ, ਤਿੰਨ ਡੱਬੇ ਆ। ਤੇ ਉਹ ਸਕੂਲ ਮਤਲਬ ਕਿ ਟੀਚਰਾਂ ਲਈ ਪੇਸਟਰੀਆਂ ਵਗੈਰਾ ਤੇ ਸਮੋਸੇ ਲਿਆਂਦੇ, ਤੇ ਬੱਚਿਆਂ ਵਾਸਤੇ ਬਿਸਕਟਾਂ ਦੇ ਪੈਕੇਟ ਤੇ ਕੱਪ ਕੇਕ ਵਗੈਰਾ ਹਨਾ, ਇਹ ਕੁਛ ਲੈ ਆਂਦਾ ਗਾ। ਇਹਨੂੰ ਹਨਾ ਐਡਵਾਂਸ 'ਚ ਅਸੀਂ ਗਿਫਟ ਦਿੱਤਾ ਇੱਕ ਦਿਨ ਪਹਿਲਾਂ, ਕੱਲ ਨੂੰ ਹੈਗਾ ਇਹਦਾ ਬਰਥਡੇ। ਮੈਂ ਕਿਹਾ ਚੱਲ ਹਨਾ, ਇਹਦੇ ਪਾਪਾ ਕਹਿੰਦੇ ਅੱਜ ਹੀ ਲੈ ਆਉਣਾ ਗਾ। ਤੇ ਆਪਾਂ ਚੱਲਦੇ ਹੁਣ ਜੀ ਰੈਸਿਪੀ ਦੀ ਤਰਫ। ਆਪਾਂ ਬਣਾ ਰਹੇ ਹਾਂ ਜੀ ਅੱਜ। ਹਾਂਜੀ ਫਰੈਂਡਸ, ਆਪਾਂ ਬਣਾ ਰਹੇ ਹਾਂ ਜੀ ਆਲੂ ਗੋਭੀ। ਤਾਂ ਤੁਸੀਂ ਬਹੁਤ ਵਾਰ ਖਾਧੀ ਹੋਊਗੀ, ਆਪਾਂ ਅਲੱਗ ਹੀ ਬਣਾ ਰਹੇ ਹਾਂ ਅੱਜ ਕੁਛ। ਬਣਾ ਤਾਂ ਮੈਂ ਵੀ ਰਹੀ ਹਾਂ, ਫਸਟ ਟਾਈਮ ਹੀ ਬਣਾ ਰਹੀ ਹਾਂ ਇਹ ਅਲੱਗ ਹੀ ਕਰਕੇ। ਤੇ ਇੱਧਰ ਮੈਂ ਮੂਲੀ ਚੀਰ ਲਈ ਆ। ਆਪਾਂ ਅੱਜ ਹਨਾ ਇਹਦੇ ਵਿੱਚ ਫਸਟ ਟਾਈਮ ਮੈਂ ਐਡ ਕਰੂੰਗੀ ਆਲੂ ਗੋਭੀ ਦੇ ਵਿੱਚ ਮੂਲੀ। ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਆਪਣੇ ਨਾ ਕਮੈਂਟਾਂ ਰਾਹੀਂ ਦੱਸਿਓ ਵੀ ਕਿੱਦਾਂ ਦੀ ਬਣੀ, ਕਿੱਦਾਂ ਦਾ ਐਕਸਪੈਰੀਮੈਂਟ ਰਿਹਾ ਨਾ ਇਦਾਂ ਦਾ। ਤੇ ਮੈਂ ਗੋਭੀ ਕੱਟ ਲਈ ਸੀ, ਇਹਨੂੰ ਮੈਂ ਗਰਮ ਪਾਣੀ 'ਚ ਰੱਖਿਆ ਹੋਇਆ ਸੀ ਭਿਉਂ ਕੇ, ਕਾਫੀ ਟਾਈਮ ਹੋ ਗਿਆ ਗਾ। ਗਰਮ ਬੋਇਲ ਨਹੀਂ ਕੀਤੀ ਗੀ ਮੈਂ, ਸਿਰਫ ਗਰਮ ਪਾਣੀ 'ਚ ਹੀ ਭਿਉਂ ਕੇ ਰੱਖੀ ਹੋਈ ਸੀਗੀ, ਵੀ ਕਿਉਂਕਿ ਤੁਹਾਨੂੰ ਪਤਾ ਗਾ ਇਹ 'ਚ ਕਈ ਵਾਰ ਛੋਟੇ ਛੋਟੇ ਕੀੜੇ ਜਿਹੇ ਹੁੰਦੇ ਆ ਹਨਾ, ਨਿਕਲ ਜਾਂਦੇ ਆ ਤੇ ਚੰਗੀ ਤਰ੍ਹਾਂ ਹਨਾ ਉਹ ਹੋ ਜਾਂਦੀ ਆ ਸਾਫ਼। ਤੇ ਫਿਰ ਆਪਾਂ ਇਹਨੂੰ ਇੱਕ ਵਾਰ ਠੰਡੇ ਪਾਣੀ 'ਚ ਵੀ ਵਾਸ਼ ਕਰ ਲਾਂਗੇ। ਤੇ ਆਲੂ ਵੀ ਆਪਾਂ ਕੱਟ ਕੇ ਰੱਖ ਲਏ ਸੀਗੇ, ਤੇ ਅਦਰਕ, ਲਸਣ ਤੇ ਪਿਆਜ਼ ਵਿੱਚ ਹੀ ਚੌਪ ਕਰ ਲਿਆ ਮੈਂ। ਤੇ ਫਿਰ ਹਨਾ ਮੈਂ ਇਹਨੂੰ ਪਹਿਲਾਂ ਇੱਕ ਵਾਰ ਵਾਸ਼ ਕਰ ਲਾਂ ਠੰਡੇ ਪਾਣੀ 'ਚ ਵੀ ਗੋਭੀ ਨੂੰ ਹਨਾ। ਮੈਂ ਕਟਿੰਗ ਦਾ ਤਾਂ ਨਹੀਂ ਦਿਖਾਉਂਦੀ, ਤੁਹਾਨੂੰ ਪਤਾ ਲੌਂਗ ਬਣ ਜਾਂਦੀ ਹੈ ਵੀਡੀਓ। ਤੇ ਮਾਹੀ ਦਾ ਕੱਲ੍ਹ ਨੂੰ ਬਰਥਡੇ ਆ, ਸੈਲੀਬ੍ਰੇਟ ਕਰਨਾ ਕਿ ਨਹੀਂ ਕਰਨਾ ਹਾਲੇ ਕੁਝ ਵੀ ਡਿਸਾਈਡ ਨਹੀਂ ਹੋਇਆ ਇੰਨਾ। ਤੇ ਇਹਦੇ ਟੀਚਰਾਂ ਵਾਸਤੇ ਪੇਸਟਰੀ ਤੇ ਹਨਾ ਸਮੋਸੇ ਵਗੈਰਾ, ਯਾਨੀ ਕਿ ਉੱਥੇ ਤਾਂ ਅਸੀਂ ਵਧੀਆ ਕਰਾਂਗੇ ਸਕੂਲ 'ਚ ਤਾਂ। ਤੇ ਬੱਚਿਆਂ ਲਈ ਇਹ ਹਨਾ ਕੱਪ ਕੇਕ ਤੇ ਹਨਾ ਬਿਸਕਟ ਵਗੈਰਾ ਹੋ ਗਏ ਆ। ਤੇ ਹਾਂਜੀ ਫਰੈਂਡਸ, ਆਪਾਂ ਹੁਣ ਇਹਨੂੰ ਜ਼ਿਆਦਾ ਗੱਲਾਂ ਬਾਤਾਂ ਛੱਡ ਕੇ ਆਪਾਂ ਇਹਨੂੰ ਵਾਸ਼ ਕਰ ਲਈਏ, ਫਿਰ ਆਪਾਂ ਚੱਲਦੇ ਹਾਂ ਰੈਸਿਪੀ ਦੀ ਤਰਫ। ਪਹਿਲਾਂ ਮੈਂ ਇਹਨੂੰ ਵਾਸ਼ ਕਰ ਲਾਂ, ਫਿਰ ਮੈਂ ਤੁਹਾਨੂੰ।
ਹਾਂਜੀ ਫਰੈਂਡਸ, ਆਪਾਂ ਹਨਾ ਗੋਭੀ ਨੂੰ ਵਾਸ਼ ਕਰ ਲਿਆ ਦੋ ਤਿੰਨ ਵਾਰ ਹੋਰ ਹਨਾ, ਤੇ ਇਹਦਾ ਐਕਸਟਰਾ ਪਾਣੀ ਚ ਨਿਕਲ ਜੂਗਾ। ਤੇ ਆਪਾਂ ਹਨਾ ਇੱਧਰ ਮੂਲੀਆਂ ਵੀ ਵਾਸ਼ ਕਰਕੇ ਰੱਖ ਲਈਆਂ ਸੀਗੀਆਂ, ਦੋ ਹੀ ਮੂਲੀਆਂ ਲੈਤੀਆਂ ਮੈਂ, ਜ਼ਿਆਦਾ ਨਹੀਂ ਗਿਆ। ਮੈਂ ਕਿਹਾ ਖਬਰਾਂ ਕਿੱਦਾਂ ਦੀ ਬਣੂ। ਵੈਸੇ ਤਾਂ ਤੁਹਾਨੂੰ ਪਤਾ ਮੂਲੀਆਂ ਦੀ ਸਬਜ਼ੀ, ਜਿਵੇਂ ਮੂਲੀਆਂ ਉਹਦੇ ਵਿੱਚ ਆਪਾਂ ਇਹਦੇ ਪੱਤਿਆਂ 'ਚ ਪਾ ਕੇ ਬਣਾਈਏ, ਬਹੁਤ ਟੇਸਟੀ ਬਣਦੀ ਹੈ ਨਾ ਤੇ ਸਬਜ਼ੀ। ਮੈਂ ਸੋਚਿਆ ਵੀ ਇਹ ਨਾ ਗੋਭੀ ਵਿੱਚ ਵੀ ਪਾ ਕੇ ਐਡ ਕਰਾਂਗੇ ਤਾਂ ਉਹ ਵੀ ਯੰਮੀ ਬਣੂਗੀ। ਤੇ ਇੱਧਰ ਆਲੂ ਵੀ ਵਾਸ਼ ਵਗੈਰਾ ਕਰਕੇ ਰੱਖਤੇ, ਇਹਨਾਂ ਦਾ ਹਨਾ ਪਾਣੀ ਨਿਕਲ ਜੂ। ਮੈਂ ਕੜਾਹੀ ਚੜਾਤੀ ਹੈ ਤੇ ਇੱਧਰ ਤੇ ਪਿਆਜ਼, ਅਦਰਕ, ਲਸਣ ਮੈਂ ਚੌਪ ਕਰ ਲਿਆ ਸੀ ਵਿੱਚ ਹੀ। ਤੇ ਹੁਣ ਆਪਾਂ ਇਹਦੇ ਸਭ ਤੋਂ ਪਹਿਲਾਂ ਐਡ ਕਰ ਲੈਂਦੇ ਆਪਾਂ ਇਹਦੇ ਵਿੱਚ ਤੇਲ। ਤੁਸੀਂ ਜੋ ਵੀ ਯੂਜ਼ ਕਰਦੇ ਹੋ ਉਹ ਐਡ ਕਰ ਸਕਦੇ ਹੋ, ਵਧੀਆ ਬਣਦੀ ਹੈ ਵੈਸੇ ਤਾਂ ਹਨਾ। ਮੈਂ ਤਾਂ ਫਸਟ ਟਾਈਮ ਬਣਾ ਰਹੀ ਹਾਂ, ਤੁਸੀਂ ਵੀ ਜ਼ਰੂਰ ਆਪਦਾ ਐਕਸਪੈਰੀਮੈਂਟ ਮੇਰੇ ਨਾਲ ਹਨਾ, ਐਕਸਪੀਰੀਅੰਸ ਮੇਰੇ ਨਾਲ ਸ਼ੇਅਰ ਕਰਿਓ ਵੀ ਕਿੱਦਾਂ ਦੀ ਬਣੀ ਹੈ। ਐਕਸਪੈਰੀਮੈਂਟ ਕਹਿਤਾ, ਐਕਸਪੀਰੀਅੰਸ ਜੋ ਵੀ ਆ। ਤੇ ਮੈਂ ਨਾ ਫਸਟ ਟਾਈਮ ਬਣਾ ਰਹੀ ਹਾਂ। ਇੱਕ ਤਾਂ ਨਾ ਅੱਜ ਸਾਰੇ ਕੱਪੜੇ ਵਗੈਰਾ ਵੀ ਵਾਸ਼ ਕਰਤੇ ਆ, ਸਾਰਾ ਇੱਦਾਂ ਹੀ ਦਿਨ ਜਿਹਾ ਨਿਕਲ ਗਿਆ। ਹੁਣ 4, 4:30 ਹੋ ਗਏ ਆ ਤੇ ਮੈਂ ਕਿਹਾ ਚਲ ਸਬਜ਼ੀ ਵੀ ਬਣਾ ਲਈਏ ਤੁਹਾਡੇ ਨਾਲ। ਮੈਂ ਕਿਉਂਕਿ ਕੱਲ ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਰੈਸਿਪੀ ਵੀਡੀਓ ਲੈ ਕੇ ਆਉਂਗੀ, ਤਾਂ ਮੈਂ ਇਹੀ ਲੈ ਕੇ ਆਉਣਾ ਚਾਹੁੰਦੀ ਸੀਗੀ। ਮੈਂ ਕਿਹਾ ਚਲ ਮੈਂ ਖੁਦ ਬਣਾ ਤਾਂ ਰਹੀ ਹਾਂ ਤੇ ਮੈਂ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰਾਂ ਵੀ ਕਿੱਦਾਂ ਦੀ ਬਣਦੀ ਹੈ, ਕਿੱਦਾਂ ਦੀ ਨਹੀਂ ਹਨਾ। ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਬਣਾ ਕੇ ਟਰਾਈ ਕਰਕੇ ਵੀ ਕਿੱਦਾਂ ਦੀ ਬਣੀ ਹੈ, ਕਿੱਦਾਂ ਦੀ ਨਹੀਂ। ਕਿਉਂਕਿ ਆਲਮੋਸਟ ਆਪਾਂ ਇਹਦੀ ਹਨਾ ਵੀ ਗੋਭੀ ਦੇ ਪੱਤਿਆਂ ਦੀ ਤੇ ਉਹਦੀ ਹਨਾ ਆਪਾਂ ਭੁਰਜੀ ਵਗੈਰਾ ਤਾਂ ਬਣਾਉਂਦੇ ਹੀ ਰਹਿੰਦੇ ਆ। ਤੇ ਆਪਣਾ ਆਇਲ ਹੋ ਗਿਆ ਜੀ ਗਰਮ, ਮੈਂ ਘੱਟ ਕਰਤਾ ਤਾਂ ਕਿ ਜੀਰਾ ਨਾ ਜਲ ਜਾਵੇ। ਤੇ ਇੱਕ ਚਮਚ ਮੈਂ ਜੀਰਾ ਐਡ ਕਰ ਦੂੰਗੀ। ਮਾਹੀ ਤਾਂ ਆਪਦਾ ਇੰਜੋਏ ਕਰੀ ਆ ਰਹੀ ਆ, ਸਾਈਕਲ ਇੰਜੋਏ ਕਰ ਰਹੀ ਆ ਆਪਦਾ, ਉਹਨੂੰ ਮਜ਼ਾ ਆ ਰਿਹਾ। ਕਿਉਂਕਿ ਆਪਾਂ ਨੂੰ ਵੀ ਜੇ ਆਪਾਂ ਨੂੰ ਵੀ ਕੋਈ ਨਵੀਂ ਚੀਜ਼ ਮਿਲਦੀ, ਆਪਾਂ ਵੀ ਕਿੰਨੇ ਖੁਸ਼ ਹੁੰਦੇ ਆ ਨਾ। ਉਹੀ ਆ, ਜਦੋਂ ਆਪਾਂ ਬਚਪਨ 'ਚ ਇੰਨੇ ਖੁਸ਼ ਹੁੰਦੇ ਹੁੰਦੇ ਸੀ, ਉਹਦਾ ਵੀ ਇਹੀ ਹਾਲ ਹੈ ਅੱਜ। ਤੇ ਇਹਨੂੰ 3 ਸਾਲ ਦੀ ਹੋਣ ਚਾ ਕੱਲ ਨੂੰ ਇਹਨੂੰ ਪੂਰੇ 4 ਸਾਲ ਦੀ ਹੋ ਜਾਣਾ ਇਹਨੇ ਕੱਲ ਨੂੰ। ਤੇ ਤਾਂ ਕਰਕੇ ਪਹਿਲਾਂ ਛੋਟੀ ਸੀ ਤਾਂ ਨਹੀਂ ਲਿਆ ਕੇ ਦਿੱਤੀ ਗੀ। ਹੁਣ ਇਹ ਸਿੱਖ ਵੀ ਰਹੀ ਆ ਹੌਲੀ ਹੌਲੀ, ਥੋੜਾ ਜਿਹਾ ਡਰ ਜਿਹਾ ਵੀ ਲੱਗ ਰਿਹਾ ਇਹਨੂੰ, ਹਾਂ ਲੈ ਬਈ ਹਨਾ ਕਿੱਦਾਂ ਬਈ ਹਨਾ, ਤੁਹਾਨੂੰ ਪਤਾ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਨਾ ਫਸਟ ਟਾਈਮ ਜਦੋਂ ਆਪਾਂ ਸਾਈਕਲ ਚਲਾਉਣ ਲੱਗਦੇ ਆ। ਤੇ ਮੈਂ ਹਨਾ ਟਮਾਟਰ ਟਮੂਟਰ ਵੀ ਵਾਸ਼ ਕਰਕੇ ਚੌਪ ਕਰ ਲਾਂ। ਬਸ ਹੀ ਇਦਾਂ ਹੀ ਅੱਜ ਦਿਨ ਜਿਹਾ ਨਿਕਲ ਗਿਆ ਗਾ ਕੰਮਾਂ ਕਾਰਾਂ 'ਚ ਹੀ। ਦਿਨ ਵੀ ਛੋਟੇ ਆ ਤੁਹਾਨੂੰ ਪਤਾ। ਅੱਜ ਵੈਸੇ ਤਾਂ ਸਾਡੇ ਹਨਾ ਅੱਜ ਮਤਲਬ ਕਿ ਕੱਲ ਨਾਲ ਤਾਂ ਥੋੜੀ ਜਿਹੀ ਠੀਕ ਜਿਹੀ ਧੁੱਪ ਨਿਕਲੀ ਸੀਗੀ, ਕੱਪੜੇ ਸਾਡੇ ਸੁੱਕ ਗਏ ਹੋਣਗੇ। ਕੱਲ ਨੂੰ ਮਾਹੀ ਦਾ ਤੁਹਾਨੂੰ ਮੈਂ ਬਰਥਡੇ ਦਾ ਦਿਖਾ ਤਾਂ ਪਾਉਂਗੀ ਨਹੀਂ ਸਕੂਲ ਦਾ। ਥੋੜਾ ਜਿਹਾ ਗਲੇ 'ਚ ਵੀ ਪ੍ਰੋਬਲਮ ਨਾ, ਬੋਲਣ 'ਚ ਥੋੜਾ ਜਿਹਾ ਉਹ ਹੁੰਦਾ ਗਾ।
ਮਾਈਂਡ ਨਾ ਕਰਿਓ ਪਲੀਜ਼। ਤੇ ਹੈ ਨਾ, ਸਕੂਲ ਦਾ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਪਾਊਗੀ, ਘਰੇ ਜੇ ਅਸੀਂ ਥੋੜ੍ਹਾ ਬਹੁਤ ਕੀਤਾ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਤੁਹਾਡੇ ਨਾਲ ਹਰੇਕ ਚੀਜ਼ ਸ਼ੇਅਰ ਕਰਦੀ ਹਾਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਤੇ ਮੈਂ ਸੋਚਦੀ ਮੇਰੇ ਫਰੈਂਡਸ ਨੂੰ ਵੀ ਪਤਾ ਲੱਗੇ ਸਾਡੇ ਹੈ ਨਾ, ਮਤਲਬ ਕਿ ਕਿੱਦਾਂ ਸਾਡੀ ਲਾਈਫ 'ਚ ਚੱਲ ਰਿਹਾ, ਕੀ ਕੁਛ ਚੱਲ ਰਿਹਾ ਗਾ। ਤੁਹਾਡੇ ਨਾਲ ਮੈਂ ਹਰੇਕ ਚੀਜ਼ ਸ਼ੇਅਰ ਕਰਦੀ ਹਾਂ। ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਜਿਹੜੇ ਨਿਊ ਹੁੰਦੇ ਆ ਹਨਾ, ਪਲੀਜ਼ ਕਰ ਦਿਆ ਕਰੋ। ਨਾਲੇ ਨਾਲੇ ਤੁਹਾਨੂੰ ਮੇਰੀ ਲਾਈਫ ਹਨਾ, ਸਾਡੇ ਘਰ ਦੇ ਬਾਰੇ, ਸਾਡੀ ਲਾਈਫ ਬਾਰੇ ਤੁਹਾਨੂੰ ਪਤਾ ਲੱਗੇ ਵੀ ਸਾਡੀ ਲਾਈਫ 'ਚ ਕੀ ਕੁਛ ਚੱਲ ਰਿਹਾ ਹੈਗਾ। ਤੇ ਨਾਲ ਦੀ ਹੱਥ ਆਪਾਂ ਤੜਕਾ ਤੁੜਕਾ ਵੀ ਹਿਲਾਈ ਜਾਂਦੇ ਹਾਂ। ਵੀਡੀਓ ਕੁਛ ਜ਼ਿਆਦਾ ਵੀ ਲੰਬੀ ਹੋ ਸਕਦੀ ਹੈ, ਪਲੀਜ਼ ਤੁਸੀਂ ਫੁੱਲ ਵਾਚ ਕਰਿਓ ਅੱਜ। ਤੇ ਮੈਂ ਸਕੂਲ ਦਾ ਕਹਿ ਰਹੀ ਸੀ, ਸਕੂਲ ਦਾ ਤੁਹਾਨੂੰ ਪਤਾ ਅਲਾਉਡ ਨਹੀਂ ਹੁੰਦਾ ਗਾ ਹਨਾ ਇਹਦਾ ਕੁਛ ਵੀ ਹਾਂ ਵੀਡੀਓ ਵਗੈਰਾ, ਤਾਂ ਕਰਕੇ ਮੈਂ ਸਕੂਲ ਦਾ ਕੁਛ ਵੀ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ। ਇਹਦੇ ਲਈ ਮੈਂ ਪਹਿਲਾਂ ਹੀ ਤੁਹਾਡੇ ਤੋਂ ਮਾਫੀ ਮੰਗ ਲੈਂਦੀ ਹਾਂ। ਹਾਂ, ਘਰੇ ਅਸੀਂ ਥੋੜ੍ਹਾ ਬਹੁਤ ਜੋ ਵੀ ਅਸੀਂ ਸੈਲੀਬ੍ਰੇਟ ਕਰਾਂਗੇ ਉਹ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ, ਜੇ ਅਸੀਂ ਕੀਤਾ ਤਾਂ ਹਨਾ। ਪਲੀਜ਼ ਤੁਸੀਂ ਮਾਈਂਡ ਨਾ ਕਰਿਓ, ਜੇ ਅਸੀਂ ਕੀਤਾ ਘਰੇ ਸੈਲੀਬ੍ਰੇਟ ਹਨਾ ਥੋੜ੍ਹਾ ਬਹੁਤ ਵੀ, ਤਾਂ ਉਹ ਮੈਂ ਜ਼ਰੂਰ ਸ਼ੇਅਰ ਕਰੂੰ, ਪਰ ਮੈਂ ਸਕੂਲ ਦਾ ਕੁਝ ਵੀ ਸ਼ੇਅਰ ਨਹੀਂ ਕਰ ਸਕਦੀ। ਤੁਹਾਨੂੰ ਪਤਾ ਗਾ ਸਕੂਲਾਂ 'ਚ ਅਲਾਊਡ ਨਹੀਂ ਹੁੰਦਾ ਗਾ ਇਹ ਸਭ ਚੀਜ਼ਾਂ। ਤੇ ਆਪਣਾ ਤੜਕਾ ਥੋੜ੍ਹਾ ਜਿਹਾ ਹੋ ਗਿਆ ਗਾ, ਇਹਦੇ ਵਿੱਚ ਹੀ ਹੁਣ ਮੈਂ ਹਨਾ ਆਹ ਆਪਣੀ ਜ਼ਿਆਦਾ ਨਹੀਂ ਮੈਂ ਪਕਾਏਗੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਪਾਂ ਜ਼ਿਆਦਾ ਨਹੀਂ ਪਿਆਜ਼ ਭੁੰਨੇਗੇ। ਤੇ ਆਪਾਂ ਇਹਦੇ ਵਿੱਚ ਐਡ ਕਰ ਦੇਣੀ ਹੈ ਗੋਭੀ, ਜਿਹੜੀ ਆਪਾਂ ਵਾਸ਼ ਕਰਕੇ ਰੱਖੀ ਸੀਗੀ। ਕੀ ਹੋ ਗਿਆ? ਨਾਲ ਦੀ ਹੱਥ ਹੀ ਆਪਾਂ ਮੂਲੀਆਂ ਵੀ ਐਡ ਕਰ ਦਾਂਗੇ ਜਿਹੜੇ ਆਪਣੇ ਵਾਸ਼ ਕੀਤੇ ਆ, ਤੇ ਆਲੂ ਵੀ ਮੈਂ ਨਾਲ ਦੇ ਹੱਥ। ਹਾਲੇ ਮੈਂ ਨਮਕ ਮਿਰਚ ਕੁਝ ਵੀ ਨਹੀਂ ਐਡ ਕਰ ਰਹੀ ਸੀ, ਕਿਉਂਕਿ ਨਾ ਇਹਨਾਂ ਨੂੰ ਪਹਿਲਾਂ ਮੈਂ ਭੁੰਨੂਗੀ। ਗਲੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਆ। ਤੇ ਆਪਾਂ ਇਹਨੂੰ ਹੁਣ ਮਿਕਸ ਕਰ ਲਾਂਗੇ ਪਹਿਲਾਂ ਹਨਾ। ਥੋੜਾ ਫਲੇਮ ਹੁਣ ਤੇਜ਼ ਕਰਤਾ, ਪਹਿਲਾਂ ਮੈਨੂੰ ਇਦਾਂ ਸੀ ਨਾ ਵੀ ਕਈ ਵਾਰ ਥੱਲੇ ਲੱਗਣ ਲੱਗ ਜਾਂਦਾ ਗਾ ਨਾ। ਤੇ ਟਮਾਟਰ ਮੈਂ ਇਸ ਵਾਰ ਹਲੇ ਐਡ ਨਹੀਂ ਕੀਤੇ ਗੇ, ਟਮਾਟਰ ਵਗੈਰਾ ਹਲੇ ਮੈਂ ਕੁਛ ਨਹੀਂ ਐਡ ਕੀਤਾ ਗਾ। ਤੇ ਪਹਿਲਾਂ ਮੈਂ ਇਹਨਾਂ ਨੂੰ ਹੀ ਭੁੰਨੂਗੀ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਈਏ। ਤੇ ਇਹਨੂੰ ਮੈਂ ਨਾ ਮਤਲਬ ਕਿ ਥੋੜਾ ਟਾਈਮ ਤੇਜ਼ ਤੇ ਪਕਾਉਂਗੀ, ਬਾਅਦ ਚ ਮੈਂ ਇਹਨੂੰ ਮੀਡੀਅਮ ਫਲੇਮ ਤੇ ਕਰਕੇ ਨਾ ਢੱਕ ਕੇ ਪਕਾਉਂਗੀ। ਮੈਨੂੰ ਨਾ ਗੋਭੀ ਜਾਣੀ ਕਿ ਖੜਮੀ ਜਿਹੀ ਵਧੀਆ ਲੱਗਦੀ ਆ, ਘੁਲਮੀ ਜਿਹੀ ਨਹੀਂ। ਕਈਆਂ ਨੂੰ ਘੁਲਮੀ ਜਿਹੀ ਵਧੀਆ ਲੱਗਦੀ, ਮੈਨੂੰ ਉਹ ਗੋਭੀ ਨਹੀਂ ਵਧੀਆ ਲੱਗਦੀ। ਪਰ ਕਈ ਵਾਰ ਮੇਰੇ ਤੋਂ ਵੀ ਘੁਲ ਜੇ ਜਾਂਦੀ ਆ, ਮੈਨੂੰ ਹੋਰ ਹੀ ਲੱਗਦਾ ਗਾ। ਜਦੋਂ ਘੁਲ ਜੇ ਜਾਂਦੇ ਨਾ ਗੋਭੀ, ਹੋਰ ਹੀ ਲੱਗਦਾ। ਖੜਮੀ ਜਿਹੀ ਕਿੰਨੀ ਸੋਹਣੀ ਤੇ ਵਧੀਆ ਲੱਗਦੀ ਨਾ ਦੇਖਣ 'ਚ ਵੀ ਤੇ ਖਾਣ 'ਚ ਵੀ ਕਿੰਨੀ ਵਧੀਆ ਲੱਗਦੀ ਆ। ਫਰਾਈ ਕਰਕੇ ਵੀ ਕਈ ਵਾਰ ਬਣਾ ਲੈਂਦੇ ਹੁੰਦੇ ਆ, ਉਹ ਵੀ ਖੜਮੀ ਜਿਹੀ ਰਹਿ ਜਾਂਦੀ ਆ।
ਮੈਂ ਇੱਦਾਂ ਹੀ ਡਾਇਰੈਕਟ ਬਣਾ ਰਹੀ ਹਾਂ। ਹਾਂ, ਉਹ ਮੈਨੂੰ ਹਾਕਾਂ ਮਾਰ ਰਹੀ ਆ, ਉੱਧਰੋਂ ਉਹਦੀ ਮਾਂ ਹੀ ਹਾਕਾਂ ਮਾਰ ਰਹੀ ਆ। ਤੇ ਆਪਾਂ ਇਹਨੂੰ ਹੁਣ, ਹਾਂਜੀ ਫਰੈਂਡਸ, ਆਪਾਂ ਇਹਨੂੰ ਨਾ ਪਕਾ ਲਿਆ ਵਾ ਤੇਜ਼ ਤੇ ਥੋੜਾ ਟਾਈਮ ਹਨਾ। ਹੁਣ ਆਪਾਂ ਮੀਡੀਅਮ ਤੇ ਕਰ ਲਾਂਗੇ ਫਲੇਮ ਨੂੰ। ਫਲੇਮ ਨੂੰ ਮੀਡੀਅਮ ਤੇ ਕਰਕੇ ਇਹਨੂੰ ਢੱਕ ਦਾਂਗੇ, ਥੋੜੀ ਦੇਰ ਇੱਦਾਂ ਹੀ ਪਕਾਵਾਂਗੇ ਇਹਨੂੰ। ਹਾਲੇ ਮੈਂ ਨਮਕ ਮਿਰਚ ਕੁਝ ਵੀ ਨਹੀਂ ਐਡ ਕਰ ਰਹੀ ਇਹਦੇ ਵਿੱਚ। ਬਾਅਦ ਚੋਂ ਟਮਾਟਰ ਵੀ ਥੋੜਾ ਜਿਹਾ ਇਹਨੂੰ ਗਲ ਜਾਣ ਦੋ, ਫਿਰ ਨਮਕ ਵੀ ਐਡ ਕਰੂੰਗੀ, ਸਾਰੇ ਮਸਾਲੇ ਐਡ ਕਰੂੰ, ਨਾਲ ਦੀ ਹੱਥ ਟਮਾਟਰ ਵੀ ਐਡ ਕਰੂੰ। ਇਦਾਂ ਨਾ ਵਧੀਆ ਜਿਹੀ ਬਣ ਜਾਂਦੀ ਆ। ਤੇ ਬਾਕੀ ਜਿਹੜਾ ਸਮਾਨ ਰਹਿੰਦਾ ਗਾ, ਜਿਵੇਂ ਕਿ ਹਰੀਆਂ ਮਿਰਚਾਂ ਟਮਾਟਰਾਂ ਦੇ ਨਾਲ ਹੀ ਐਡ ਕਰ ਦੂੰਗੀ ਮੈਂ, ਤੇ ਮਸਾਲੇ ਵੀ ਐਡ ਕਰ ਦੂੰ। ਫਿਰ ਹਨਾ ਮੈਂ ਜਮਾਂ ਹੀ ਮੀਡੀਅਮ ਫਲੇਮ ਤੇ ਪਕਾਉਂਗੀ ਇਹਨੂੰ, ਲੋ ਤੇ, ਸੌਰੀ, ਮੀਡੀਅਮ ਤੇ ਤਾਂ ਹੁਣੀ ਮੈਂ ਕੀਤਾ ਹੋਇਆਗਾ, ਲੋ ਫਲੇਮ ਤੇ ਪਕਾਉਂਗੀ। ਦੇਖੋ ਕਿੰਨੀ ਵਧੀਆ ਬਣ ਕੇ ਰੈਡੀ ਹੋਊਗੀ। ਤੇ ਹਲੇ ਇਹਨੂੰ ਪੱਕ ਲੈਣ ਦੋ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ ਫਰੈਂਡਸ, ਆਪਣੀ ਥੋੜੀ ਜਿਹੀ ਨਾ, ਜ਼ਿਆਦਾ ਨਹੀਂ ਕੁੱਕ ਹੋਈ, ਥੋੜੀ ਕੁੱਕ ਹੋ ਗਈ ਆ ਗੋਭੀ ਹਨਾ, ਤੁਸੀਂ ਦੇਖ ਸਕਦੇ ਹੋ। ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾ ਲਿਆ ਹੈਗਾ ਥੋੜੀ ਦੇਰ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਆ ਟਮਾਟਰ, ਤੇ ਜਿਹੜੇ ਆਪਣੇ ਟਮਾਟਰ ਵੀ ਪੱਕ ਸਕਣ ਹਨਾ। ਤੇ ਹਰੀਆਂ ਮਿਰਚਾਂ ਜਿਹੜੀਆਂ ਮੈਂ ਪੀਸ ਕੇ ਰੱਖੀ ਹੋਈਆਂ, ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਹੀ ਪਾ ਲਿਓ। ਮੈਂ ਅੱਧਾ ਕੁ ਚਮਚ ਐਡ ਕਰ ਰਹੀ ਹਾਂ, ਥੋੜਾ ਜਿਹਾ ਹੋਰ ਐਡ ਕਰ ਦੂੰਗੀ, ਕਿਉਂਕਿ ਇਹ ਚਮਚ ਨੂੰ ਵੀ ਲੱਗ ਜਾਂਦੀ ਹੁੰਦੀ ਹੈ ਨਾ ਥੋੜੀ ਬਹੁਤ। ਤੇ ਪਹਿਲਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਈਏ, ਤੇ ਫਿਰ ਆਪਾਂ ਇਹਦੇ ਵਿੱਚ ਹੀ ਐਡ ਕਰ ਦਾਂਗੇ ਜਿਹੜੇ ਵੀ ਜਿੰਨੇ ਵੀ ਆਪਣੇ ਮਸਾਲੇ ਹੁੰਦੇ ਆ ਨਾ ਘਰ ਵਿੱਚ, ਉਹ ਸਾਰੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਫਿਰ ਇਹਨੂੰ ਜਮਾਂ ਹੀ ਲੋ ਫਲੇਮ ਤੇ ਪਕਾ ਲਾਂਗੇ, ਜਿੰਨਾ ਕਿ ਜਿਵੇਂ ਇਹਦਾ ਥੋੜਾ ਬਹੁਤ ਰਹਿ ਜੂਗਾ ਨਾ ਪੱਕਣ ਵਾਲਾ। ਗੋਭੀ ਤਾਂ ਤੁਹਾਨੂੰ ਪਤਾ ਬਹੁਤ ਛੇਤੀ ਪੱਕ ਜਾਂਦੀ ਆ। ਤੇ ਆਲੂ ਤੇ ਹਨਾ ਮੂਲੀਆਂ, ਮੂਲੀਆਂ ਵੀ ਆਲਮੋਸਟ ਸਾਰੀਆਂ ਪੱਕ ਹੀ ਜਾਂਦੀਆਂ ਛੇਤੀ, ਆਲੂਆਂ ਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ। ਕਈ ਆਲੂ ਹੁੰਦੇ ਆ ਨਾ ਇਦਾਂ ਦੇ, ਕਈ ਛੇਤੀ ਪੱਕ ਜਾਂਦੇ ਆ, ਕਈਆਂ ਨੂੰ ਥੋੜਾ ਜਿਹਾ ਘੱਟ ਹੁੰਦਾ ਨਾ, ਮਤਲਬ ਕਿ ਕੱਚੇ ਜਿਹੇ ਰਹਿ ਜਾਂਦੇ ਆ। ਤਾਂ ਕਰਕੇ ਮੈਂ ਹੁਣ ਇਹਦੇ ਵਿੱਚ ਐਡ ਕਰੂੰਗੀ 2 ਚਮਚ ਨਮਕ। ਤੁਸੀਂ ਆਪਣੇ ਹਿਸਾਬ ਨਾਲ ਹਨਾ ਰੱਖ ਸਕਦੇ ਹੋ ਟੇਸਟ ਦੇ ਅਕੋਰਡਿੰਗ ਵੀ ਕਿੰਨਾ ਕੁ ਐਡ ਕਰਨਾ ਗਾ। ਹਰੀਆਂ ਮਿਰਚਾਂ ਮੈਂ ਤਿੱਖੇਪਨ ਲਈ ਰੱਖ ਲੈਂਦੀ ਹੁੰਦੀ ਆ, ਤੇ ਬਾਕੀ ਜਿਵੇਂ ਲਾਲ ਮਿਰਚ ਮੈਂ ਇਹਦੇ ਵਿੱਚ ਐਡ ਕਰੂੰਗੀ ਹਨਾ, ਉਹ ਮੈਂ ਨਾ ਇਹਦੇ ਕੀ ਕਹਿੰਦੇ ਹੁੰਦੇ ਆ, ਸੇਮ ਸੇਮ ਹੀ ਰੱਖੂੰਗੀ ਨਮਕ ਦੇ ਅਕੋਰਡਿੰਗ ਹੀ। ਤੇ 2 ਚਮਚ ਹੀ ਮੈਂ ਹਲਦੀ ਪਾਊਡਰ ਪਾ ਦੂੰਗੀ।
ਤੇ 2 ਚਮਚ ਹੀ ਮੈਂ ਐਡ ਕਰੂੰਗੀ ਲਾਲ ਮਿਰਚੀ। ਤੁਸੀਂ ਤਿੱਖਾ ਨਾ ਤੁਸੀਂ ਆਪਦੇ ਅਕੋਰਡਿੰਗ ਹੀ ਪਾ ਸਕਦੇ ਹੋ ਹਨਾ, ਜਿੰਨਾ ਕੁ ਤੁਹਾਨੂੰ ਪਸੰਦ ਆ। ਮੈਂ ਫੇਰ ਤੁਹਾਨੂੰ ਇਹ ਕਹਿ ਰਹੀ ਹਾਂ, ਤੁਸੀਂ ਆਪਦੇ ਅਕੋਰਡਿੰਗ ਹੀ ਨਮਕ ਮਿਰਚ ਦਾ ਰੱਖ ਸਕਦੇ ਹੋ। ਅਸੀਂ ਜ਼ਿਆਦਾ ਵੀ ਖਾਂਦੇ ਹਾਂ, ਮਤਲਬ ਅਸੀਂ ਨਾਰਮਲੀ ਖਾਂਦੇ ਹਾਂ, ਜਾਂ ਜ਼ਿਆਦਾ ਹੋਵੇ ਹਨਾ, ਨਾ ਤਿੱਖਾ ਜ਼ਿਆਦਾ ਹੋਵੇ, ਨਾ ਹਨਾ ਮਤਲਬ ਕਿ ਠੀਕ ਵੀ ਜਾਂ ਫਿੱਕਾ ਵਗੈਰਾ ਜਿਹਾ ਇਹ ਵੀ ਨਾ ਹੋਵੇ, ਠੀਕ ਹੀ ਹੋਵੇ, ਨਾਰਮਲੀ ਹੋਵੇ। ਤੇ ਧਨੀਆ ਪਾਊਡਰ ਇੱਕ ਛੋਟਾ ਚਮਚ, ਤੁਸੀਂ ਆਪਣੀ ਸਬਜ਼ੀ ਦੇ ਅਕੋਰਡਿੰਗ ਵੀ ਪਾ ਸਕਦੇ ਹੋ ਨਾ, ਜਿੰਨੀ ਕਿ ਯਾਨੀ ਕਿ ਸਾਡੇ ਸਬਜ਼ੀ, ਮੈਂ ਸਬਜ਼ੀ ਦੇ ਅਕੋਰਡਿੰਗ ਹੀ ਪਾ ਰਹੀ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਨਾ ਫਿਰ ਇਹਨੂੰ ਆਪਾਂ ਲੋ ਫਲੇਮ ਤੇ ਪਕਾਵਾਂਗੇ। ਦੇਖਿਓ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਰੈਡੀ ਹੋ ਜੂਗੀ। ਇੱਕ ਵਾਰ ਮੈਂ ਇਹਨੂੰ ਮਿਕਸ ਕਰ ਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ ਫਰੈਂਡਸ, ਆਪਾਂ ਇਹਨੂੰ ਹਨਾ ਚੰਗੀ ਤਰ੍ਹਾਂ ਮਿਕਸ ਕਰ ਲਿਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਮਸਾਲੇ ਵੀ ਪੱਕ ਜਾਣਗੇ, ਟਮਾਟਰ ਤੇ ਹਰੀਆਂ ਮਿਰਚਾਂ ਵੀ ਪੱਕ ਜਾਣਗੀਆਂ। ਤੇ ਆਪਾਂ ਇਹਨੂੰ ਹੁਣ ਕਵਰ ਕਰ ਦਾਂਗੇ, ਲੋ ਫਲੇਮ ਤੇ ਪਕਾ ਲਾਂਗੇ ਇਹਨੂੰ ਆਪਾਂ। ਤੇ ਚੰਗੀ ਤਰ੍ਹਾਂ ਕਵਰ ਕਰਤਾ ਤਾਂ ਕਿ ਇਹਦੀ ਸਟੀਮ ਜੀ ਬਾਹਰ ਨਾ ਨਿਕਲੇ। ਤੇ ਇੱਧਰ ਮੈਂ ਧਨੀਆ ਨਾ ਫਰੈਸ਼ ਕਰਕੇ ਮਤਲਬ ਕਿ ਧੋ ਧੂ ਕੇ ਰੱਖਿਆ ਹੋਇਆ ਗਾ, ਆਪਾਂ ਇਹਨੂੰ ਵੀ ਚੌਪ ਕਰ ਲਾਂਗੇ। ਦੇਖੋ ਕਿੰਨੇ ਵਧੀਆ ਨਾ ਇਸ ਵਾਰ ਪੀਲੇ ਨਹੀਂ ਹੋਏਗੇ, ਵਧੀਆ ਰਹਿੰਦੇ ਆ ਫਰੈਸ਼। ਤੇ ਮੈਂ ਇਹਨੂੰ ਚੌਪ ਕਰ ਲੂੰਗੀ ਜਿੰਨਾ ਟਾਈਮ ਆਪਣੀ ਸਬਜ਼ੀ ਬਣਦੀ ਹੈ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਮਾਹੀ ਉੱਧਰ ਇੰਜੋਏ ਕਰੀ ਜਾਂਦੀ ਆ ਤੇ ਮੈਨੂੰ ਬਾਰ-ਬਾਰ ਆਵਾਜ਼ ਮਾਰ ਰਹੀ ਆ। ਤੇ ਮੈਂ ਇਹਨੂੰ ਸਬਜ਼ੀ ਬਣ ਲੈਣ ਦੋ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਹਾਂਜੀ ਫਰੈਂਡਸ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਦੇਖੋ ਹਨਾ ਕਿੰਨੀ ਵਧੀਆ ਬਣ ਕੇ ਰੈਡੀ ਆ। ਦੇਖੋ ਆਲੂ ਵੀ ਚੈੱਕ ਕਰ ਲੈਂਦੇ ਆਪਾਂ ਇੱਕ। ਦੇਖੋ ਆਪਣਾ ਆਲੂ ਵੀ ਕਿੰਨਾ ਵਧੀਆ ਬਣ ਕੇ ਨਾ ਰੈਡੀ ਹੋ ਗਏ ਆ, ਗੋਭੀ ਵੀ ਪੱਕ ਗਈ ਆ। ਤੇ ਇਹਨੂੰ ਸਬਜ਼ੀ ਵਗੈਰਾ ਜਿਹੜੀ ਮਰਜ਼ੀ ਹੋਵੇ, ਤੁਹਾਨੂੰ ਪਤਾ ਬਣ 'ਚ ਨਹੀਂ ਟਾਈਮ ਲੱਗਦਾ ਗਾ, ਬਸ ਕੱਟਣ ਵੱਢਣ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ। ਤੇ ਆਪਾਂ ਫਲੇਮ ਕਰ ਦਿੰਦੇ ਹਾਂ ਹੁਣ ਆਫ। ਤੇ ਆਪਣੀ ਗੋਭੀ ਜ਼ਿਆਦਾ ਕੁੱਕ ਨਾ ਹੋ ਜਾਏ, ਤੁਹਾਨੂੰ ਪਤਾ ਮੈਨੂੰ ਖੜਮੀ ਜਿਹੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਗੋਭੀ, ਘੁਲਮੀ ਜਿਹੀ ਨਹੀਂ ਜ਼ਿਆਦਾ ਵਧੀਆ ਲੱਗਦੀ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਹੁਣ ਧਨੀਆ, ਜਿਹੜਾ ਮੈਂ ਚੌਪ ਕਰਤਾ। ਮੈਂ ਧਨੀਆ ਹਰੇਕ ਦਾਲ ਸਬਜ਼ੀ 'ਚ ਜ਼ਿਆਦਾ ਬਹੁਤ ਜ਼ਿਆਦਾ ਪਾਉਂਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਗਾ ਧਨੀਆ, ਨਾਲੇ ਹਨਾ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਹੋ ਜਾਂਦਾ ਗਾ। ਐਡ ਕਰ ਦਾਂਗੇ ਇਹਦੇ ਵਿੱਚ ਧਨੀਆ ਤੇ ਆਪਾਂ ਹੁਣ ਇਹਨੂੰ ਕਰ ਦਾਂਗੇ ਮਿਕਸ ਧਨੀਆ ਨੂੰ। ਤੇ ਫਿਰ ਮੈਂ ਤੁਹਾਨੂੰ ਇੱਕ ਹਨਾ ਬਾਉਲ 'ਚ ਕੱਢ ਕੇ ਦਿਖਾਉਂਦੀ ਆ। ਦੇਖੋ ਫਰੈਂਡਸ, ਕਿੰਨੀ ਵਧੀਆ ਬਣ ਕੇ ਰੈਡੀ ਹੋ ਗਈ ਹੈ ਨਾ। ਮੈਂ ਆਲੂ ਵੀ ਕੱਟ ਕੇ ਦੇਖਿਆ ਸੀਗਾ ਇੱਕ ਵੀ ਪੱਕ ਗਿਆ ਕਿ ਨਹੀਂ। ਦੇਖੋ ਕਿੰਨਾ ਵਧੀਆ ਕੁੱਕ ਹੋ ਗਈ ਹੈ ਹਰ ਇੱਕ ਸਾਰੀ ਸਬਜ਼ੀ। ਤੇ ਇਸ ਆਪਾਂ ਪਾਣੀ ਪੂਣੀ ਕੁਛ ਨਹੀਂ ਐਡ ਕੀਤਾ ਗਾ, ਮੂਲੀਆਂ ਨੇ ਪਾਣੀ ਜ਼ਰੂਰ ਛੱਡਿਆ ਗਾ ਤੇ ਆਪਾਂ ਹੋਰ ਕੁਛ ਨਹੀਂ। ਤੇ ਧਨੀਆ ਇਹਦੇ ਵਿੱਚ ਜਿੰਨਾ ਹੋ ਸਕਦਾ ਉਨਾ ਜ਼ਿਆਦਾ ਐਡ ਕਰਿਆ ਕਰੋ, ਦਾਲ ਸਬਜ਼ੀ ਬਹੁਤ ਟੇਸਟੀ ਬਣਦਾ ਗਾ। ਤੇ ਤੁਸੀਂ ਵੀ ਮੈਨੂੰ ਆਪਦਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ ਵੀ ਕਿੱਦਾਂ ਦੀ ਬਣੀ ਹੈ ਨਾ ਸਬਜ਼ੀ ਇਹ ਹੈ ਨਾ। ਤੁਸੀਂ ਗੋਭੀ ਦੇ ਵਿੱਚ ਮੂਲੀਆਂ ਐਡ ਕਰਕੇ ਜ਼ਰੂਰ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਆਪਦਾ ਐਕਸਪੀਰੀਅੰਸ ਜ਼ਰੂਰ ਦੱਸਿਓ, ਤੁਹਾਡੀ ਫੈਮਿਲੀ ਨੂੰ ਤੇ ਤੁਹਾਨੂੰ ਕਿੱਦਾਂ ਦੀ ਟੇਸਟ ਲੱਗਿਆ, ਵੀ ਵਧੀਆ ਲੱਗਿਆ ਜਾਂ ਬੇਕਾਰ ਲੱਗਿਆ, ਕੋਈ ਵੀ ਹੋਵੇ ਪਹਿਲਾਂ ਰੀਅਲ ਦੱਸਿਓ ਮੈਨੂੰ ਕਮੈਂਟ ਬਾਕਸ 'ਚ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ ਐਕਸਪੀਰੀਅੰਸ। ਐਕਚੁਅਲੀ ਨਾ ਮੇਰੇ ਗਲੇ 'ਚ ਪ੍ਰੋਬਲਮ ਕਰਕੇ ਮੈਨੂੰ ਬੋਲਣ 'ਚ ਵੀ ਥੋੜ੍ਹੀ ਤਕਲੀਫ ਹੋ ਰਹੀ ਹੈ, ਮਾਈਂਡ ਨਾ ਕਰਿਓ। ਤੇ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ ਤੇ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਆਪਦੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ। ਹਰੇਕ ਗੱਲ ਤੁਸੀਂ ਮੇਰੇ ਨਾਲ, ਹਰੇਕ 'ਚ ਜੋ ਵੀ ਹੈ ਨਾ ਮੇਰੇ ਨਾਲ, ਮਤਲਬ ਕਿ ਕੁਛ ਵੀ ਮੇਰੇ ਨਾਲ ਸ਼ੇਅਰ ਜ਼ਰੂਰ ਕਰ ਸਕਦੇ ਹੋ ਮੈਂ ਨਾ ਵੀ ਕਿੱਦਾਂ ਦੀ ਬਣੀ। ਜੇ ਵਧੀਆ ਲੱਗੀ ਤਾਂ ਵੀ ਸ਼ੇਅਰ ਕਰਨਾ, ਜੇ ਘਟੀਆ ਲੱਗੀ ਤਾਂ ਵੀ ਸ਼ੇਅਰ ਕਰਨੀ। ਜ਼ਰੂਰੀ ਨਹੀਂ ਹੈਗਾ ਵੀ ਹਰੇਕ ਚੀਜ਼, ਹਰ ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਜ਼ਰੂਰੀ ਨਹੀਂ ਹੁੰਦਾ ਗਾ। ਜੇ ਤੁਹਾਨੂੰ ਵਧੀਆ ਨਹੀਂ ਲੱਗੀ, ਤੁਸੀਂ ਪਲੀਜ਼ ਉਹ ਵੀ ਮੇਰੇ ਨਾਲ ਸ਼ੇਅਰ ਜ਼ਰੂਰ ਕਰ ਸਕਦੇ ਹੋ। ਤੇ ਜੇ ਹੈ ਨਾ ਵਧੀਆ ਨਾ ਵੀ ਲੱਗੀ ਤਾਂ ਵੀ ਸ਼ੇਅਰ ਕਰਿਓ, ਜੇ ਵਧੀਆ ਲੱਗੀ ਤਾਂ ਵੀ ਸ਼ੇਅਰ ਕਰਿਓ। ਪਲੀਜ਼ ਜ਼ਰੂਰ ਸ਼ੇਅਰ ਕਰਿਓ ਆਪਣੇ ਕਮੈਂਟ ਬਾਕਸ 'ਚ। ਤੁਹਾਡੇ ਕਮੈਂਟਾਂ ਨੂੰ ਨਾ ਮੈਂ ਬਹੁਤ ਉਡੀਕਦੀ ਹਾਂ, ਹੈ ਨਾ, ਵੀ ਥੋੜ੍ਹੀ ਜਿਹੀ ਉਮੀਦ ਜਿਹੀ ਜਾਗ ਜਾਂਦੀ ਵੀ ਹਾਂ ਇਹਨਾਂ ਨੂੰ, ਮਤਲਬ ਕਿ ਮੇਰੇ ਫੈਮਿਲੀ ਨੂੰ, ਇੱਕ YouTube ਇੱਕ ਫੈਮਿਲੀ ਹੋ ਜਾਂਦੀ ਆ ਹੈ ਨਾ ਇੱਕ ਤਰ੍ਹਾਂ ਦੀ, ਤੇ ਉਹਨਾਂ ਨੂੰ ਵਧੀਆ ਲੱਗਦਾ ਤਾਂ ਮੈਨੂੰ ਵੀ ਖੁਸ਼ੀ ਮਿਲਦੀ ਆ ਵੀ ਹਾਂ ਮੇਰੀ ਫੈਮਿਲੀ ਨੂੰ ਇਹ ਚੀਜ਼ ਵਧੀਆ ਲੱਗਦੀ ਤੇ ਮੈਂ ਉਹਨਾਂ ਲਈ ਲੈ ਕੇ ਆਵਾਂ। ਤੇ ਅਸੀਂ ਬਿਮਾਰ ਹੁੰਦੇ ਹਾਂ, ਕੁਛ ਵੀ ਹੁੰਦੇ ਹਾਂ, ਪਰ ਤੁਹਾਡੇ ਲਈ ਹਰ ਰੋਜ਼ ਹੀ ਵੀਡੀਓ ਲੈ ਕੇ ਆਉਂਦੇ ਹਾਂ ਤਾਂ ਕਿ ਹੈ ਨਾ ਸਾਨੂੰ ਪਤਾ ਗਾ ਸਾਡੇ ਜਿਹੜੇ ਸਬਸਕ੍ਰਾਈਬਰ ਆ, ਜਿਹੜੀ ਸਾਡੀ ਫੈਮਿਲੀ ਆ, ਉਹ ਸਾਡਾ ਵੇਟ ਕਰ ਰਹੀ ਹੋਊਗੀ। ਇਸ ਲਈ ਅਸੀਂ ਰੋਜ਼ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ ਉਹਨਾਂ ਲਈ, ਚਾਹੇ ਕੁਛ ਵੀ ਹੋਵੇ। ਪਲੀਜ਼ ਤੁਸੀਂ ਵੀ ਸਾਡੀ ਜ਼ਰੂਰ ਸਪੋਰਟ ਕਰਿਆ ਕਰੋ ਤੇ ਜਿਹੜੇ ਨਿਊ ਹੁੰਦੇ ਮੇਰੇ ਚੈਨਲ ਤੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਬਾਕਸ 'ਚ ਵਧੀਆ ਵਧੀਆ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਪਿਆਰ ਤੇ ਸਪੋਰਟ ਨਾਲ ਹੀ ਸਾਨੂੰ ਥੋੜ੍ਹਾ ਜਿਹਾ ਇੱਦਾਂ ਹੌਸਲਾ ਜਿਹਾ ਮਿਲ ਜਾਂਦਾ ਵੀ ਹਾਂ ਅਸੀਂ ਨੈਕਸਟ ਵਧੀਆ ਤੋਂ ਵਧੀਆ ਹੋਰ ਵੀ ਵਧੀਆ ਵੀਡੀਓ ਲੈ ਕੇ ਆਈਏ। ਤੇ ਬਸ ਜੀ, ਮੈਂ ਇੱਥੇ ਇਸ ਵੀਡੀਓ the vlog the and ਕਰਦੀ ਹਾਂ। ਤੇ ਮਾਹੀ ਦੀ ਕੱਲ੍ਹ ਨੂੰ ਬਰਥਡੇ ਦਾ ਦੇਖੂੰਗੀ ਵੀ ਹੈ ਨਾ, ਸਕੂਲ ਦਾ ਤਾਂ ਮੈਂ ਪਹਿਲਾਂ ਹੀ ਸੌਰੀ ਮਾਫੀ ਮੰਗ ਲੈਂਦੀ ਹਾਂ ਤੁਹਾਡੇ ਤੋਂ ਵੀ ਮੈਂ ਉੱਥੇ ਦਾ ਕੁਛ ਵੀ ਨਹੀਂ ਤੁਹਾਨੂੰ ਦਿਖਾ ਸਕਦੀ ਗੀ। ਬਾਕੀ ਹੈ ਨਾ ਜੇ ਆਪਾਂ ਘਰੇ ਕੁਛ ਕੀਤਾ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਮਿਲਦੇ ਆਪਾਂ ਹੁਣ ਨੈਕਸਟ ਵੀਡੀਓ 'ਚ। ਧੰਨਵਾਦ ਜੀ।